ਤਾਂ ਪੰਜਾਬ ਸਰਕਾਰ ਵੱਲੋਂ ਇਸ ਵਕਤ ਉਹਨਾਂ ਲੋਕਾਂ ਦੀ ਬਾਂਹ ਫੜੀ ਜਾ ਰਹੀ ਹੈ ਜਿਨ੍ਹਾਂ ਦੇ ਉੱਪਰ ਕੁਦਰਤੀ ਆਫਤ ਪਈ ਹੈ। ਇਸ ਵਕਤ ਫਰੀਦਕੋਟ ਦੇ ਪਿੰਡ ਸ਼ੇਰ ਸਿੰਘ ਵਾਲਾ ਵਿੱਚ ਮੌਜੂਦ ਆ। ਸਰ, ਕਿੰਨੇ ਕੁ ਪਰਿਵਾਰ ਸੀਗੇ, ਕਿਹੜੇ ਹਾਲਾਤ ਸੀਗੇ ਜਿਹੜੇ ਇਹਨਾਂ ਨੂੰ ਮਦਦ ਦਿੱਤੀ ਗਈ?
ਦੇਖੋ, 121 ਪਰਿਵਾਰ ਨੇ ਜਿਹੜੇ ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਔਰ 29 ਪਰਿਵਾਰ ਨੇ ਜਿਨ੍ਹਾਂ ਦੇ ਘਰ ਡਿੱਗੇ ਨੇ, ਤਾਂ ਉਹਨਾਂ ਨੂੰ ਅੱਜ ਮੁਆਵਜ਼ਾ ਵੰਡਿਆ ਗਿਆ ਤੇ ਉਹ ਜਿਹੜਾ ਇਹਨਾਂ ਨੂੰ ਅੱਜ ਦੇਤਾ ਇੱਥੋਂ ਆਪਾਂ ਤੇ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਲਾ ਕੇ ਆਪਦਾ ਜਿਹੜਾ ਉਹ ਕਰ ਲੈਣਗੇ।
ਕਿੰਨੀ ਕੁ ਅਮਾਉਂਟ ਰਾਸ਼ੀ ਸੀਗੀ, ਜੇਕਰ ਕਿਹੜੇ ਕਿਹੜੀ ਸਮੱਸਿਆਵਾਂ ਸੀ ਲੋਕਾਂ ਨੂੰ ਜਿਨ੍ਹਾਂ ਨੂੰ ਨਿਜਾਤ ਮਿਲ ਜੂਗੀ ਉਹਨਾਂ ਨੂੰ?
ਉਹ 22-23 ਲੱਖ ਰੁਪਈਆ ਤਾਂ ਹੈਗਾ ਘਰਾਂ ਵਾਸਤੇ ਆ ਤੇ ਜਿਹੜਾ ਮੇਰੇ ਖਿਆਲ 30-31 ਲੱਖ ਰੁਪਈਆ ਜਿਹੜਾ ਉਹ ਇਹਨਾਂ ਦੇ ਖਰਾਬੇ, ਫਸਲਾਂ ਦੇ ਖਰਾਬੇ ਵਾਸਤੇ।
ਸਰ, ਹੋਰ ਵੀ ਪਿੰਡਾਂ 'ਚ ਹੈ ਕੋਈ ਲੋੜ ਇਹੋ ਜਿਹੀ ਜਾਂ ਕੋਈ ਪਤਾ ਲੱਗ ਰਿਹਾ ਹੁਣ ਤੱਕ ਕੁਛ?
ਦੇਖੋ, ਐਕਚੁਅਲੀ ਕੀ ਹੋਇਆ ਵੀ ਇੱਕ ਲਾਸਟ ਤੇ ਵੀ ਮੀਂਹ ਪੈ ਗਿਆ, ਪਹਿਲਾਂ ਵੀ ਪਾਣੀ ਖੜਾ ਸੀ, ਉਹਨੇ ਵੀ ਕਾਫੀ ਨੁਕਸਾਨ ਕੀਤਾ, ਉਹਦਾ ਵੀ ਸਰਵੇ ਜਿਹੜਾ ਹਲੇ ਚੱਲ ਰਿਹਾ। ਉਹ ਲਾਸਟ ਟਾਈਮ ਜਦੋਂ ਝੋਨਾ ਵੱਢਣਾ ਸ਼ੁਰੂ ਹੋ ਗਿਆ ਸੀ, ਕੁਛ ਕੁ ਪਰਿਵਾਰਾਂ ਦੇ ਸੀ ਅੱਧਾ ਝੋਨਾ ਵੱਢ ਲਿਆ, ਅੱਧਾ ਖੜਾ ਸੀ, ਉਦੋਂ ਇੱਕਦਮ ਮੀਂਹ ਪਿਆ ਤੇ ਉਹਦੇ ਨਾਲ ਵੀ ਕਾਫੀ ਨੁਕਸਾਨ ਹੋਇਆ। ਉਹ ਵੀ ਪੰਜ ਛੇ ਪਿੰਡਾਂ ਦੇ ਸਰਵੇ ਦੁਆਰਾ ਸਰਕਾਰ ਨੂੰ ਭੇਜ ਕੇ ਉਹ ਕਰਵਾ ਰਹੇ ਆ।
ਲੱਗ ਰਿਹਾ ਜਿਹੜੀ ਗੱਲ ਕਹੀ ਗਈ ਸੀ ਕਿ ਬਹੁਤ ਜਲਦੀ ਮੁਆਵਜ਼ਾ ਮਿਲੂ ਦੀਵਾਲੀ ਤੋਂ ਪਹਿਲੇ, ਉਹ ਮਿਲ ਰਿਹਾ, ਲੋਕ ਖੁਸ਼ ਨੇ ਸੀ?
ਦੇਖੋ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਕਿਸਾਨ ਨੂੰ ਜੇ ਅਗਲੀ ਫਸਲ ਬੀਜਣ ਜੋਗਾ ਹੀ ਨਾ ਰਿਹਾ ਤਾਂ ਫਿਰ ਉਹ ਅਗਲੀ ਫਸਲ ਪੈਦਾ ਕਿਵੇਂ ਕਰੂਗਾ? ਸੋ ਇਸ ਵਾਸਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਉਹਨਾਂ ਨੂੰ ਇੰਨੀ ਕੁ ਅਮਾਉਂਟ ਦੇ ਰਹੇ ਆ ਕਿ ਉਹ ਅਗਲੀ ਫਸਲ ਬੀਜ ਸਕਣ, ਆਪਦਾ ਪਰਿਵਾਰ ਪਾਲ ਸਕਣ, ਜਿਹੜੇ ਕੋਈ ਉਹਨਾਂ ਦੇ ਛੋਟੇ-ਮੋਟੇ ਖਰਚੇ ਆ ਉਹ 'ਚੋਂ ਉਹ ਖਰਚੇ ਵੀ ਕਰ ਸਕਣ।
ਤਾਂ ਬਿਲਕੁਲ ਇਹ ਕੁਝ ਪਰਿਵਾਰ ਹੈਗੇ ਜਿਨ੍ਹਾਂ ਨੂੰ ਮਿਲੇ ਆ। ਬਾਈ ਜੀ, ਕੀ ਨਾਂ ਹੈ?
ਲਾਲਜੀਤ ਸਿੰਘ ਜੀ।
ਜੇ ਤੁਹਾਡੇ ਕਿਸ ਚੀਜ਼ ਦਾ ਸੀਗਾ ਜੀ?
ਇਹ ਮੇਰੀ ਗੋਭੀ ਮਰੀ ਸੀ। ਹਾਂਜੀ।
ਹੁਣ ਕੋਈ ਰਾਹਤ ਮਿਲੂਗੀ ਕੋਈ?
ਹਾਂਜੀ।
ਹੁਣ ਠੀਕ ਹੈ, ਹੁਣ ਰਾਹਤ?
ਹਾਂ, ਹਾਂ, ਮਿਲੂਗੀ, ਮਿਲੂਗੀ।
ਤੁਹਾਡਾ ਕੀ ਨਾਮ ਬਾਈ?
ਮੇਰਾ ਨਾਮ ਗੁਰਮੁਖ ਸਿੰਘ ਆ, ਪਿੰਡ ਨਵਾਂ ਕਲਾਂ ਜੀ। ਸਾਰੇ ਸਬਜ਼ੀ ਦੀ ਗੱਲ ਕਰਦੇ, ਸਬਜ਼ੀ ਮਰ ਗਈ ਸਾਡੀ ਥੋੜ੍ਹੀ ਜੀ, ਇਹਦੇ ਨਾਲ ਥੋੜ੍ਹਾ ਫਰਕ ਪਈ, ਬੀਜ ਬੂ ਲਿਆਵਾਂਗੇ, ਦੁਬਾਰਾ ਲਾਵਾਂਗੇ ਹੁਣ। ਹਾਂਜੀ।
ਲੱਗ ਰਿਹਾ ਵੀ ਬਾਂਹ ਫੜੀ ਗਈ ਹੈ ਲੋੜਵੰਦ ਲੋਕਾਂ?
ਹਾਂਜੀ, ਸਰਕਾਰ ਨੇ ਫੜੇ, ਕੋਈ ਮਦਦ ਕੀਤੀ ਹੈ, ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜੀ।
ਪਹਿਲੇ ਵੀ ਕਦੇ ਹੁੰਦਾ ਸੀ ਇਹ?
ਪਹਿਲਾਂ ਨਹੀਂ ਹੋਇਆ ਜੀ, ਪਹਿਲੀ ਵਾਰੀ ਹੋਇਆ ਜੀ। ਪਹਿਲਾਂ ਤਾਂ ਵਿੱਚ ਲਾਰੇ ਲੂਰੇ ਰਹੇ ਜੀ। ਹਾਂਜੀ, ਇੱਕ ਲੰਮਾ ਟਾਈਮ ਸੀਗਾ, ਪਤਾ ਨਹੀਂ ਕੀ ਹੋਣਾ ਕੀ ਨਹੀਂ। ਹਾਂਜੀ, ਇਸ ਚੀਜ਼ ਤੋਂ ਖੁਸ਼ ਆ। ਹੁਣ ਸਰਟੀਫਿਕੇਟ ਇਸ਼ੂ ਹੋਇਆ, ਅੱਜ ਖਾਤੇ ਚੈੱਕ ਕਰਾਂਗੇ ਕੀ ਬਣਦਾ ਕੀ ਆ ਗਿਆ। ਹਾਂਜੀ, ਧੰਨਵਾਦ ਕਰਾਂਗੇ ਸਰਕਾਰ ਦਾ ਜੀ।
ਪਹਿਲੀ ਵਾਰ ਹੋਇਆ ਹੈ?
ਪਹਿਲੀ ਵਾਰੀ ਹੋਇਆ ਸਰ ਜੀ।
ਤੁਹਾਡੇ ਵੀ ਪਹਿਲੀ ਵਾਰ ਹੀ ਹੋਇਆ?
ਹਾਂਜੀ, ਪਹਿਲੀ ਵਾਰੀ।
ਅੱਛਾ, ਪਹਿਲੇ ਕਦੇ ਮਿਲਦਾ ਨਹੀਂ ਸੀ ਇਹ ਮੁਆਵਜ਼ਾ?
ਨਾ ਜੀ ਨਾ, ਜਮਾਂ ਹੀ ਨਹੀਂ ਮਿਲਿਆ। ਹਾਂ, ਲਿਖ ਕੇ ਲੈ ਜਾਂਦੇ ਸੀ ਬਸ।
ਪਤਾ ਨਹੀਂ ਕੀ ਕਰਨਾ।
ਗੱਲਾਂ 'ਚ ਹੀ ਰਹਿੰਦੇ ਸੀ।
ਹਾਂਜੀ, ਗੱਲਾਂ ਸੀ ਜੀ, ਹਾਂਜੀ, ਪਹਿਲਾਂ ਗੱਲਾਂ ਸੀ ਜੀ। ਅੱਜ ਕੋਈ ਮਨ ਨੂੰ ਸ਼ਾਂਤੀ ਮਿਲੀ ਵੀ ਹੋਇਆ ਕੁਝ ਨਾ ਕੁਝ। ਹਾਂਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਕਿ ਲੋਕਾਂ ਨੂੰ ਰਾਹਤ ਜ਼ਰੂਰ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਉਹ ਮਿਲੀ ਹੈ ਅਤੇ ਇਸ ਵਕਤ ਲੋਕ ਜਿਹੜੇ ਨੇ ਖੁਸ਼ ਨੇ ਕਿ ਉਹਨਾਂ ਨੂੰ ਰਾਹਤ ਮਿਲੀ ਹੈ। ਕਿਸੇ ਦੀ ਸਬਜ਼ੀ ਖਰਾਬ ਹੋਈ ਹੈ, ਕਿਸੇ ਦਾ ਘਰ ਡਿੱਗਿਆ ਹੈ, ਤਾਂ ਅੱਜ ਉਹਨਾਂ ਲੋਕਾਂ ਨੂੰ ਇਸ ਵਕਤ ਰਾਹਤ ਮਿਲੀ ਹੈ ਜਿਨ੍ਹਾਂ ਦੇ ਉੱਪਰ ਕੁਦਰਤੀ ਮਾਰ ਜਿਹੜੀ ਹੈਗੀ ਹੈ ਉਹ ਪਈ ਸੀ। ਕਰੀਬ 10 ਪਿੰਡਾਂ ਦੇ ਲੋਕ ਜਿਹੜੇ ਨੇ ਦੱਸੇ ਜਾ ਰਹੇ ਨੇ ਅਤੇ 150 ਦੇ ਕਰੀਬ ਗਿਣਤੀ ਦੱਸੀ ਜਾ ਰਹੀ ਹੈ ਉਹਨਾਂ ਲੋਕਾਂ ਦੀ, ਜਿਨ੍ਹਾਂ ਨੂੰ ਅੱਜ ਪੰਜਾਬ ਸਰਕਾਰ ਵੱਲੋਂ ਵੱਡੀ ਰਾਹਤ ਜਿਹੜੀ ਹੈਗੀ ਹੈ ਉਹ ਪ੍ਰਦਾਨ ਕੀਤੀ ਗਈ ਹੈ। ਪਿੰਡ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।